ਸ਼ਾਹਕੋਟ ਦਾਣਾ ਮੰਡੀ ਵਿੱਚ ਹਾੜੀ ਦੀ ਫਸਲ ਲੈ ਕੇ ਆ ਰਹੇ ਕਿਸਾਨਾਂ ਤੇ ਆੜ੍ਹਤੀਆਂ ਨੇ ਸਰਕਾਰ ਅਤੇ ਮਾਰਕੀਟ ਕਮੇਟੀ ਵੱਲੋਂ ਕੀਤੇ ਗਏ ਪ੍ਰਬੰਧਾਂ ਦੀ ਪੁਰਜ਼ੋਰ ਸ਼ਲਾਘਾ ਕੀਤੀ। ਪੰਜਾਬ ਸਰਕਾਰ ਅਤੇ ਸ਼ਾਹਕੋਟ ਦਾਣਾ ਮੰਡੀ ਦੀ ਮਾਰਕੀਟ ਕਮੇਟੀ ਅਤੇ ਵੱਖ-ਵੱਖ ਏਜੰਸੀਆਂ ਵੱਲੋਂ ਇਸ ਸੀਜ਼ਨ ਲਈ ਜੋ ਮੰਡੀ ਦੇ ਵਿੱਚ ਪ੍ਰਬੰਧ ਕੀਤੇ ਗਏ ਹਨ, ਉਹ ਪ੍ਰਬੰਧ ਕਾਬਿਲੇ ਤਾਰੀਫ ਹਨ। ਇਸ ਦਾ ਪ੍ਰਗਟਾਵਾ ਮੰਡੀ ਦੇ ਵਿੱਚ ਮੌਜੂਦ ਹਰ ਕਿਸਾਨ, ਆੜ੍ਹਤੀ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਕੀਤਾ ਗਿਆ। ਮੰਡੀ ਦੇ ਵਿੱਚ ਮੌਜੂਦ ਕਿਸਾਨਾਂ ਨੇ ਸਕੱਤਰ ਤੇਜਿੰਦਰ ਕੁਮਾਰ ਦੀ ਪੁਰਜ਼ੋਰ ਸ਼ਲਾਘਾ ਕੀਤੀ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਪੂਰਨ ਪ੍ਰਬੰਧ ਕੀਤੇ ਗਏ ਹਨ, ਜਿਸ ਦੇ ਚੱਲਦਿਆਂ ਕਿਸਾਨਾਂ ਨੂੰ ਆਪਣੀ ਫਸਲ ਵੇਚਣ ਅਤੇ ਇੱਥੇ ਰੁਕਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ ਹੈ ਤੇ ਸਮੇਂ ਸਿਰ ਕਿਸਾਨਾਂ ਦੀ ਫਸਲ ਵਿਕ ਰਹੀ ਹੈ। ਉਹਨਾਂ ਦੇ ਬੈਠਣ ਦਾ ਅਤੇ ਪਾਣੀ ਦਾ ਅਤੇ ਛਾਂ ਦਾ ਮੁਕੰਮਲ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਨੇ ਇੰਨਾ ਵਧੀਆ ਪ੍ਰਬੰਧਾਂ ਲਈ ਸਮੁੱਚੀ ਸ਼ਾਹਕੋਟ ਮਾਰਕੀਟ ਕਮੇਟੀ ਅਤੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਆ ਜੀ।
ਤਾਂ ਸਰ, ਕਿਸ ਮਾਰਕੀਟ ਦੇ ਵਿੱਚ ਤੁਸੀਂ ਚੇਅਰਮੈਨ ਦੀ ਪੋਸਟ ਜਿਹੜੀ ਆ ਉਹ ਕਰ ਰਹੇ ਹੋ?
ਮੈਂ ਮਾਰਕੀਟ ਕਮੇਟੀ ਸ਼ਾਹਕੋਟ ਦਾ ਚੇਅਰਮੈਨ ਆ ਜੀ।
ਤਾਂ ਜੇ ਆਪਾਂ ਗੱਲ ਕਰੀਏ ਅੱਜ 2025 ਦੇ ਵਿੱਚ ਹਾੜੀ ਸੀਜ਼ਨ ਦੀ, ਤਾਂ ਕਿਸ ਤਰ੍ਹਾਂ ਦਾ ਜਿਹੜਾ ਹਾੜੀ ਸੀਜ਼ਨ ਹੈ ਜਿਹੜਾ ਚੱਲ ਰਿਹਾ ਹੈ?
ਦੇਖੋ ਜੀ, ਅਸੀਂ ਧੰਨਵਾਦ ਕਰ ਰਹੇ ਹਾਂ ਮੀਡੀਆ ਦਾ, ਜਿਨ੍ਹਾਂ ਨੇ ਸਾਡੇ ਨਾਲ ਸੰਪਰਕ ਕਰਕੇ ਤੇ ਅੱਜ ਸਾਡੇ ਕੋਲ ਪ੍ਰਬੰਧਾਂ ਦਾ ਜਾਇਜ਼ਾ ਲੈਣ ਵਾਸਤੇ ਤੁਸੀਂ ਪਹੁੰਚੇ, ਤੁਹਾਡਾ ਧੰਨਵਾਦ ਆ। ਸਭ ਤੋਂ ਪਹਿਲਾਂ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪੂਰੇ ਪ੍ਰਬੰਧ ਬਹੁਤ ਵਧੀਆ ਢੰਗ ਨਾਲ ਜਿਹੜੇ ਹਾੜੀ ਸੀਜ਼ਨ ਵਾਸਤੇ ਕਰਵਾਏ ਆ। ਔਰ ਜਿੰਨੇ ਵੀ ਸਾਡੇ ਇੱਥੇ ਸਟਾਫ ਹੈਗੇ ਆ, ਸਾਡੇ ਸਕੱਤਰ ਸਾਹਿਬ ਆ, ਉਹਨਾਂ ਨੇ ਸਾਰੀਆਂ ਏਜੰਸੀਆਂ ਨੂੰ ਹਦਾਇਤਾਂ ਕਰਕੇ ਬਾਰਦਾਨੇ ਦਾ ਬਹੁਤ ਵਧੀਆ ਢੰਗ ਨਾਲ ਪ੍ਰਬੰਧ ਕਰਵਾਇਆ, ਸਾਫ਼ ਸਫਾਈ ਬਹੁਤ ਵਧੀਆ ਢੰਗ ਨਾਲ ਕਰਵਾਈ ਆ।
ਸਕੱਤਰ ਸਾਹਿਬ ਦਾ ਨਾਮ ਕੀ ਹੈ ਸਰ?
ਤੇ ਤੇਜਿੰਦਰ ਕੁਮਾਰ ਆ ਜੀ।
ਤਾਂ ਉਹਨਾਂ ਦੀ ਜਿਹੜੀ ਕਾਰਜਕਾਰੀ ਹੈ ਉਹ ਕਿਸ ਤਰ੍ਹਾਂ ਦੀ ਤੁਹਾਨੂੰ ਲੱਗੀ ਹੋਣੀ?
ਬਹੁਤ ਵਧੀਆ ਜੀ, ਉਹਨਾਂ ਦੀ ਕਾਰਜਕਾਰੀ ਬਹੁਤ ਵਧੀਆ, ਸਟਾਫ ਬਹੁਤ ਵਧੀਆ ਆ ਔਰ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਜਿਹੜਾ ਇਹ ਕੰਮ ਸਾਡੀਆਂ 11 ਮੰਡੀਆਂ ਪੈਂਦੀਆਂ ਔਰ ਹਰ ਜਗ੍ਹਾ ਤੇ ਉਹਨਾਂ ਹਰ ਸਹੂਲਤ ਦਾ ਪ੍ਰਬੰਧ ਕੀਤਾ ਆ। ਔਰ ਜਿੱਥੇ ਜਿੱਥੇ ਤੱਕ ਜ਼ਰੂਰਤ ਪੈਂਦੀ ਹੈ, ਅਸੀਂ ਆਪ ਗੇੜਾ ਮਾਰ ਕੇ ਆਉਂਦੇ ਹਾਂ ਔਰ ਅਸੀਂ ਸਾਰੇ ਚੀਜ਼ਾਂ ਲੈ ਕੇ ਆਉਂਦੇ ਹਾਂ। ਔਰ ਕਿਸਾਨਾਂ ਵਾਸਤੇ ਅਸੀਂ ਬਹੁਤ ਵਧੀਆ ਜਿਹੜੀ ਫਸਲ ਹਾੜੀ ਦੀ ਹੋ ਰਹੀ ਆ, ਬੰਪਰ ਫਸਲ ਹੋ ਰਹੀ ਆ, ਪਿਛਲੇ ਸਾਲ ਨਾਲੋਂ ਐਤਕੀ ਝਾੜ ਬਹੁਤ ਵਧੀਆ ਆ।
ਤਾਂ ਸਰ, ਜਿਹੜਾ ਕਿਸਾਨ ਵਰਗ ਆ, ਕਿਸ ਤਰ੍ਹਾਂ ਦਾ ਇਸ ਪਾਰਟੀ ਤੋਂ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ, ਉਹਨਾਂ ਮੁਤਾਬਿਕ ਜਿਹੜਾ ਕੰਮ ਆ, ਮੰਡੀਆਂ ਦੇ ਵਿੱਚ ਸਾਫ਼ ਸਫਾਈ ਹੈਗੀ ਆ, ਪ੍ਰਬੰਧਾਂ ਨੂੰ ਜੇ ਮਾਰਕੀਟ ਕਮੇਟੀ ਦੇ ਪ੍ਰਬੰਧ ਜਿਹੜੇ ਮੁਕੰਮਲ ਹੈਗੇ ਨੇ, ਤਾਂ ਕਿਸਾਨ ਵਰਗ ਵੀ ਕਿਤੇ ਨਾ ਕਿਤੇ ਖੁਸ਼ ਦੇਖਦਾ ਕਿ ਉਹਨਾਂ ਦੀ ਜਿਹੜੀ ਪੇਮੈਂਟ ਆ ਉਹ ਕਿੰਨੇ ਘੰਟਿਆਂ ਦੇ ਵਿੱਚ ਪੈ ਰਹੀ ਹੈ?
ਦੇਖੋ, ਇਹ ਕਿਸਾਨ ਵਰਗ ਬਹੁਤ ਜ਼ਿਆਦਾ ਖੁਸ਼ ਆ, ਕਿਉਂਕਿ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਜਿਹੜੀ ਫਸਲ ਆ ਉਹ ਆਉਂਦਿਆਂ ਹੀ ਸਾਫ਼ ਸਫਾਈ ਕਰਵਾ ਕੇ ਤੇ ਉਹਨਾਂ ਦੀ ਸਫਾਈ ਕਰਾ ਕੇ ਤੇ ਉਹਨਾਂ ਦੀ ਫਸਲ ਤੋਲੀ ਜਾਂਦੀ ਆ ਤੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਫਸਲ ਆ ਉਹਨਾਂ ਦੀ ਜਿਹੜੀ ਅਕਾਊਂਟ ਦੇ ਵਿੱਚ ਉਹਨਾਂ ਦੀ ਪੇਮੈਂਟ ਪਾਈ ਜਾਂਦੀ ਹੈ ਜੀ।
Chardikla Time TV ਲਈ ਸ਼ਾਹਕੋਟ ਤੋਂ ਪੱਤਰਕਾਰ ਸੋਹਣ ਲਾਲ ਦੀ ਖਾਸ ਰਿਪੋਰਟ।